ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Longowalia Mann. ਹੋਰ ਬਾਈ ਸਭ ਠੀਕ ਠਾਕ ਹੋ? ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਬਾਈ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ, ਕਮੈਂਟ ਐਂਡ ਸ਼ੇਅਰ ਕਰੋ। ਤੇ ਚਲੋ ਨਹਾ ਧੋ ਕੇ ਹੋ ਗਿਆ ਤਿਆਰ, ਹੁਣ ਲੱਗਿਆ ਵੀਡੀਓ ਬਣਾਉਣ। ਤੇ ਰੋਟੀ ਤਿਆਰ ਹੈ, ਰੋਟੀ ਖਾ ਕੇ ਤੇ ਨਾਲੇ ਆਪਣੀਆਂ ਟਰਾਲੀਆਂ ਰਾਤ ਆ ਗਈਆਂ, ਰੇਹ ਦੇ ਮੁੰਡੇ ਤਾਰ ਰਹੇ ਨੇ। ਆਇਓ ਤੁਹਾਨੂੰ ਦਿਖਾਉਣਾ, ਜੁੜੇ ਰਹੋ ਨਾਲ। ਹੈ ਗਿਣਤੀ ਮਿਣਤੀ ਕੋਈ ਇਹਨਾਂ ਦੀ? ਨੀਚੇ ਖੇਸ ਲਾਇਆ ਉੱਤੇ ਓਏ, ਉਹ ਥੋੜ੍ਹਾ ਪਾਟਿਆ ਥੈਲਾ, ਉਹ ਥੈਲਾ ਪਾਟਿਆ ਕਿੱਡਾ ਕਰ ਲੋ।
ਐਡੇ ਐਡੇ ਚੂਹੇ।
ਕਿੱਥੇ ਉੱਥੇ?
ਉਹ ਹੋਰ ਲੈ ਖਿੱਲਰ ਗਏ ਸਾਰੇ।
ਕਿੱਥੋਂ ਖਿੱਲਰ ਗਿਆ?
ਹੱਥ ਲਾ ਲਾ।
ਆ ਲਾਈਟ ਲਾ ਦਿਓ ਯਾਰ ਅੰਦਰਲੀ।
ਲੈ ਬਾਗੀ।
ਅੱਛਾ।
ਓਏ ਆਹ ਡੱਫਰਾ ਜਿਹਾ ਪਹਿਲਾਂ ਬਾਹਰਲੀ ਬੋਰੀ ਲਾਈ ਦੀ ਨਾ, ਅੰਦਰਲੀ ਲਾਈ ਦੀ।
ਚੱਲੀਏ ਚੱਲੀਏ ਫਿਰ। ਲੈ ਤਵੀਆਂ ਪਾ ਲਿਆ ਉਹਦੇ ਮਗਰ। ਵਾਹਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ। ਲਓ ਵੀ ਮਿੱਤਰੋ, ਹੁਣ ਚੱਲਿਆ ਵਾਹਣ ਵਾਹੁਣ, ਬੀਜਣੇ ਨੇ ਜੌਂ। ਦਰਸ਼ਨ, ਉਹ ਕਣਕ ਦਾ ਕਿਵੇਂ ਕਰੀਏ ਜਿਹੜੀ ਆਈ ਹੈ? ਛਿੱਟਾ ਦਵਾਈਏ। ਹੂੰ ਚੱਲ ਲਿਆ ਤੂੰ ਤਵੀਆਂ ਪਾ ਕੇ ਦੇ ਮਗਰ। ਕਾਹਦੀ ਪਾਰਟੀ? ਸਾਲਾ ਮੇਰੇ ਪੈਸੇ ਲੱਗੇ ਨੇ ਪਾਰਟੀ ਦਾ, ਮੈਨੂੰ ਦਿਓ ਤੁਸੀਂ ਹਜ਼ਾਰ ਹਜ਼ਾਰ ਰੁਪਏ ਮੈਨੂੰ ਦਿਓ। ਚਲ ਆ ਜਾਓ। ਆ ਜਾਓ, ਮਿਲਦੇ ਆਂ ਵਾਹਣ 'ਚ ਫਿਰ, ਪਿੰਡ ਦੀਆਂ ਗਲੀਆਂ। ਐਵੇਂ ਕਿਸੇ ਦੇ ਅਮਰੂਦ ਨਹੀਂ ਤੋੜ ਕੇ ਖਾਈ ਤੇ ਢਾ ਲੈਣਾ ਕਿਸੇ ਨੇ ਕਦੇ। ਬੇਰੀ ਆ ਪੈਂਦੀ। ਇਹ ਰੱਖ ਦੇ।
ਇਹ ਤਾਂ ਵਾਹਣ ਗਿੱਲਾ ਹੀ ਹੈ ਜੀ, ਪਰ ਹੁਣ ਕਿਰਾਂ ਪੱਟ ਕੇ ਛੱਡਣਾ ਪੈਣਾ ਥੋੜਾ ਥੋੜਾ। ਭਾਲੀ ਤਵੀਆਂ ਆਪਣਾ ਪੈਪਾਂ ਪਈ ਨਹੀਂ ਸਮਾਰ ਕੇ ਪੈਪ ਦੇਖੀ ਕਿਰਾਂ ਖੋਲ ਕੇ ਦੁੱਬਾ ਨਹੀਂ ਪਿਆ ਨਹੀਂ ਪਿਆ। ਵਾਹਣ ਵਾਹੁੰਦੇ ਵਾਹੁੰਦੇ ਸਿੰਘ ਮਿਲਣ ਆ ਗਏ ਸੀ, ਉਹਨਾਂ ਨੂੰ ਮਿਲਣ ਫਾਰਮ ਤੇ ਚੱਲ ਗਏ। ਚੱਲ ਮੈਂ ਕਿਹਾ ਚੱਲ ਨਾਲੇ ਦੋ ਰੋਟੀਆਂ ਖਾਈ, ਨਾਲੇ ਚਾਹ ਪੀ ਆਈਏ। ਤੇ ਪਚਵੰਜਾ ਭੇਜਿਆ ਆਪਣਾ, ਅੱਜ ਗੁਰਦੁਆਰਾ ਸਾਹਿਬ ਮਿੱਟੀ ਪਾਉਣੀ ਆ। ਬਾਬਾ ਜੀ ਦਾ ਫੋਨ ਆ ਗਿਆ, ਕਹਿੰਦੇ ਭੇਜੋ ਟਰੈਕਟਰ ਮਿੱਟੀ। ਮੈਂ ਕਿਹਾ ਜੋ ਹੁਕਮ ਸਰ। ਤੇ ਪਹਿਲਾਂ ਮੈਂ ਲੈ ਕੇ ਪਚਵੰਜਾ ਹੀ ਆਇਆ ਸੀਗਾ ਤਵੀਆਂ ਪਾ ਕੇ, ਫਿਰ ਸੋਨਾਲੀਕਾ ਕੱਢਿਆ ਖਿੱਚਿਆ। ਹੁਣ ਇਹ ਤਵੀਆਂ ਅੰਦਰ ਪ੍ਰਵਾਹ ਹੀ ਨਹੀਂ ਕਰਦਾ, ਬੜੀ ਜਾਨ ਟਰੈਕਟਰ ਚ ਪਚਵੰਜਾ ਚ ਵੀ, ਇਧਰ ਚ ਸੋਨਾਲੀਕਾ ਚ ਜਮਾਂ ਹੀ ਪਰਵਾਹ ਨਹੀਂ ਕਰਦਾ। ਐਨ ਗਿੱਲਾ ਵਾਹਣ ਪੂਰਾ ਨਾਲੇ।
ਬਈ ਇੰਨੀ ਗੰਦੀ ਮਿੱਟੀ ਇਹਨਾਂ ਕੋਲ ਜਦੋਂ ਘੰਟਾ ਹੋਇਆ ਖੱਪਦੇ ਨੂੰ ਆ ਫਸ ਗਈ ਇਹਦੇ ਵਿੱਚ। ਇਹ ਤਾਂ ਬਹੁਤ ਤਾਰਦੀ, ਮੈਨੂੰ ਪੰਦਰਾਂ ਮਿੰਟ ਹੋ ਗਏ ਲੱਗੇ ਨੂੰ। ਛੋਟਾ ਜਿਹਾ ਪੇਚਕਸ, ਹੋਰ ਕੋਈ ਲੱਭਿਆ ਹੁਣ ਟਰੈਕਟਰ ਚ। ਵਾਹਿਗੁਰੂ। ਹਾਏ, ਪੱਤੇ ਵੀ ਮੁੱਚ ਗਈ, ਤਾਂ ਨੂੰ ਆ ਗਈ, ਐਡੀ ਭੈੜੀ ਮਿੱਟੀ ਆ। ਇਹਨਾਂ ਨੂੰ ਮਾੜਾ ਗਾਹਾਂ ਕਰ ਲਈਏ, ਸਾਰੀ ਖਿੱਚ ਲਵਾਂਗੇ ਹੁਣ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਘਰੇ। ਇਸ ਨਾਲ ਕਰਦੇ ਹਾਂ ਇਹਦਾ ਵਲੌਗ ਖਤਮ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਸਾਰਿਆਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।